ਵਿਜੀਲੈਂਸ ਵੱਲੋਂ ਕਿਸੇ ਨੂੰ ਕੁਝ ਦਿਨ ਪਹਿਲਾਂ ਆਮਦਨ ਨਾਲੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਕਿਸੇ ਨੂੰ ਅੰਦਰ ਕੀਤਾ ਸੀ। ਉਹਨਾਂ ਬਾਰੇ ਆਪਾਂ ਗੱਲ ਨਹੀਂ ਕਰਨੀ, ਕਿਉਂਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਗੱਲ ਹੋ ਗਈ। ਪਰ ਅੱਜ ਪਤਾ ਲੱਗਿਆ ਕਿ ਉਹਨਾਂ ਨੂੰ ਪਿੱਤੇ ਦੀ ਪੱਥਰੀ ਦੇ ਦਰਦ ਕਾਰਨ ਹਸਪਤਾਲ 'ਚ ਲਿਆਂਦਾ ਗਿਆ ਸੀ। ਮੈਂ ਉਸ ਡਾਕਟਰ ਸਾਹਿਬ ਨੂੰ ਫੋਨ ਕੀਤਾ ਜਿਹੜੇ ਇਲਾਜ ਕਰਦੇ ਨੇ। ਮੈਂ ਕਿਹਾ, ਡਾਕਟਰ ਸਾਹਿਬ, ਇਹ ਪਿੱਤਾ ਹੁੰਦਾ ਕੀ ਹੈ? ਮੈਂ ਤਾਂ ਇਹਦੇ ਬਾਰੇ ਕਦੇ ਸੁਣਿਆ ਨਹੀਂ। ਤਾਂ ਡਾਕਟਰ ਸਾਹਿਬ ਮੈਨੂੰ ਕਹਿੰਦੇ ਵੀ ਤੈਨੂੰ ਸੌਖੇ ਸ਼ਬਦਾਂ 'ਚ ਮੈਂ ਜੇ ਸਮਝਾਵਾਂ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਪਿੱਤਾ ਤੇ ਪਤੀ ਦੋਨਾਂ ਦੀ ਰਾਸ਼ੀ ਸੇਮ ਹੈ, ਦੋਨੇ ਬਲੀ ਦੇਣ ਵਾਸਤੇ ਬਣੇ ਗਏ ਨੇ। ਵੀ ਜਦੋਂ ਕੋਈ ਵੱਡਾ ਬੰਦਾ ਫੜ ਕੇ ਅੰਦਰ ਕੀਤਾ ਜਾਂਦਾ ਹੈ ਤਾਂ ਫਿਰ ਉਹਨੂੰ ਬਹਾਨਾ ਚਾਹੀਦਾ ਹਸਪਤਾਲ ਦਾਖਲ ਹੋਣ ਵਾਸਤੇ, ਉਦੋਂ ਪਿੱਤੇ ਦੀ ਬਲੀ ਦਿੱਤੀ ਜਾਂਦੀ ਹੈ। ਤੇ ਐਂ ਘਰ ਦੇ ਉੱਤੇ ਜਦੋਂ ਕੋਈ ਔਂਕੜ ਆਉਂਦੀ ਹੈ, ਉਦੋਂ ਪਤੀ ਆਪਣੀ ਬਲੀ ਦਿੰਦਾ ਹੈ। ਸੋ ਪਿੱਤਾ ਕਢਾਉਣ ਵਾਸਤੇ ਬਣਿਆ, ਰੱਬ ਨੇ ਇਹਦਾ ਕੋਈ ਹੋਰ ਕੋਈ ਬਾਹਲਾ ਵੱਡਾ ਕੰਮ, ਕੋਈ ਮਕਸਦ ਦਾ ਲਾਇਆ ਨਹੀਂ ਹੈਗਾ। ਡਾਕਟਰ ਸਾਹਿਬ ਕਹਿੰਦੇ ਵੀ ਜਦੋਂ ਕਿਸੇ ਬੰਦੇ ਤੇ ਕੋਈ ਵਿਪਤਾ ਆਉਂਦੀ ਹੈ, ਵਿਜੀਲੈਂਸ ਉਹਨੂੰ ਫੜਨ ਆਉਂਦੀ ਹੈ, ਤਾਂ ਸਭ ਤੋਂ ਪਹਿਲਾਂ ਘਬਰਾਹਟ ਪਿੱਤੇ ਨੂੰ ਹੁੰਦੀ ਹੈ। ਇਹ ਸੱਜਣ ਵੀ ਜਦੋਂ ਕੁਝ ਦਿਨ ਪਹਿਲਾਂ ਫੜੇ ਗਏ ਸੀ, ਇਹਨਾਂ ਦੇ ਪਿੱਤੇ ਨੂੰ ਤਾਂ ਘਬਰਾਹਟ ਹੋਈ ਹੋਈ, ਉਹਦੇ ਨਾਲ ਨਾਲ ਪੰਜਾਬ ਦੇ ਹੋਰ ਬਹੁਤ ਸਾਰੇ ਅਫਸਰਾਂ ਦੇ ਪਿੱਤਿਆਂ ਨੂੰ ਵੀ ਘਬਰਾਹਟ ਹੋ ਗਈ ਤੇ ਉਹਨਾਂ ਪਿੱਤਿਆਂ ਨੇ ਅਗਾਊਂ ਜ਼ਮਾਨਤਾਂ ਨੇ ਜਿਹੜੀਆਂ ਉਹ ਅਪਲਾਈ ਕਰਤੀਆਂ। ਡਾਕਟਰ ਸਾਹਿਬ ਨੇ ਮੈਨੂੰ ਹੋਰ ਵੀ ਗੱਲ ਦੱਸੀ ਬੜੀ ਕਮਾਲ ਦੀ। ਕਹਿੰਦੇ ਵੀ ਪਿਛਲੇ ਸਾਲ ਤੇ ਇਸ ਸਾਲ ਦੇ ਵਿੱਚ ਜਿੰਨੀਆਂ ਵੀ ਇੰਟਰਵਿਊਆਂ ਮੱਕੜ ਸਾਹਿਬ ਨੇ ਕੀਤੀਆਂ ਨੇ, ਉਹਨਾਂ ਦੇ ਸਭ ਦੇ ਪਿੱਤੇ ਘਬਰਾਏ ਫਿਰਦੇ ਨੇ। ਕਈ ਤਾਂ ਅਸਤੀਫੇ ਵੀ ਦੇ ਗਏ ਤੇ ਕਈ ਅਸਤੀਫੇ ਲਿਖੇ ਫਿਰਦੇ ਨੇ। ਉਹਨਾਂ ਨੇ ਆਪਣੀਆਂ ਜ਼ਮਾਨਤਾਂ ਵਾਸਤੇ ਅਰਜ਼ੀਆਂ ਲਾਤੀਆਂ ਪਿੱਤਿਆਂ ਨੇ, ਟੈਨਸ਼ਨ 'ਚ ਬੇਹੋਸ਼ ਹੋਏ ਪਏ ਨੇ ਪਿੱਤੇ। ਡਾਕਟਰ ਸਾਹਿਬ ਕਹਿੰਦੇ ਵੀ ਜਦੋਂ ਇਹ ਇਸ ਕੈਦੀ ਨੂੰ, ਜਿਹਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਫੜਿਆ ਗਿਆ, ਇਹਨੂੰ ਲੈ ਕੇ ਆਏ, ਕਹਿੰਦਾ ਮੈਂ ਇਹਨਾਂ ਦੇ ਪਿੱਤੇ ਦੀ ਸਕੈਨਿੰਗ ਕੀਤੀ ਤੇ ਅਸੀਂ ਹੈਰਾਨ ਹੋ ਗਏ। ਸਕੈਨਿੰਗ ਦੇ ਵਿੱਚ ਕੀ ਆਇਆ ਕਿ ਜਿਹੜਾ ਪਿੱਤਾ ਉਹ ਲੋਨ ਤੇ ਸੀ। ਹੋਰ ਹੈਰਾਨਗੀ, ਇਦੂੰ ਵੱਡੀ ਗੱਲ ਹੋਰ ਹੋਈ, ਕਹਿੰਦਾ ਵੀ ਜਿਹੜੇ ਪਿੱਤੇ ਦੇ ਵਿੱਚ ਪਾਥਰੀ ਸੀ ਉਹ ਟੌਪ ਲੋਨ ਤੇ ਸੀ, ਉਹਦੇ ਉੱਤੇ ਟੌਪ ਲੋਨ ਸੀ ਤੇ ਪਿੱਤਾ ਜਿਹੜੀ ਜਗ੍ਹਾ ਟਿਕਿਆ ਹੋਇਆ ਸੀ ਉਹ ਜਗ੍ਹਾ ਵੀ, ਉਹਦੇ ਕਾਗਜ਼ ਵੀ ਬੈਂਕ ਕੋਲੇ ਪਏ ਸੀ। ਤੇ ਉੱਥੇ ਕਹਿੰਦੇ ਵੀ ਹਸਪਤਾਲ ਦੇ ਵਿੱਚ ਹੀ ਪਹਿਲਾਂ ਵਿਜੀਲੈਂਸ ਵਾਲੇ ਆ ਗਏ। ਅਸੀਂ ਡਾਕਟਰਾਂ ਨੇ ਵੀ ਕਿਹਾ ਵੀ ਪਿੱਤਾ ਕੱਢਣਾ ਪਊਗਾ, ਤਾਂ ਵਿਜੀਲੈਂਸ ਵਾਲੇ ਅੜ ਗਏ ਵੀ ਪਿੱਤਾ ਸਾਡੀ ਪ੍ਰਾਪਰਟੀ ਹੈ ਤੇ ਪਾਥਰੀ ਵੀ, ਅਸੀਂ ਨਹੀਂ ਦਿੰਦੇ। ਤੇ ਬੈਂਕ ਵਾਲੇ ਕਹਿੰਦੇ ਵੀ ਤੁਹਾਡੀ ਪ੍ਰਾਪਰਟੀ ਕਿਵੇਂ ਹੋਊਗੀ? ਪਿੱਤੇ ਤੇ ਅਸੀਂ ਕਰੋੜ ਦਾ ਲੋਨ ਕੀਤਾ ਹੈ ਤੇ ਪਾਥਰੀ ਤੇ ਟੌਪ ਲੋਨ ਅਸੀਂ 20 ਲੱਖ ਦਾ ਕੀਤਾ ਹੈ। ਤੁਹਾਡੀ ਪ੍ਰਾਪਰਟੀ ਕਿਵੇਂ ਹੋਗੀ? ਪਿੱਤਾ ਤੁਹਾਨੂੰ ਕਿਵੇਂ ਦੇ ਦਈਏ? ਤੇ ਫਿਰ ਉੱਥੇ ਬੈਂਕ ਵਾਲੇ ਤੇ ਵਿਜੀਲੈਂਸ ਵਾਲੇ ਆਹਮੋ ਸਾਹਮਣੇ ਹੋ ਗਏ, ਪਿੱਤੋ ਪਿੱਤੀ ਹੋ ਗਈ। ਗਰਮੀ ਬਹੁਤ ਸੀ ਬਾਹਰ ਤੇ ਉਹਨਾਂ ਨੂੰ ਪਿੱਤ ਵੀ ਹੋ ਗਈ। ਤਾਂ ਫਿਰ ਗੁਰਦੇ ਨੂੰ ਵਿਚਾਲੇ ਹੋਣਾ ਪਿਆ। ਗੁਰਦਾ ਕਹਿੰਦਾ ਵੀ ਦੇਖੋ, ਮੈਂ ਜ਼ਮਾਨਤ ਲੈਣਾ ਪਿੱਤੇ ਦੀ, ਮੈਂ ਗਰੰਟੀ ਲੈਣਾ, ਇਹਨੂੰ ਨਾ ਕੱਢੋ।
ਅੱਗੇ ਜੱਜ ਸਾਹਿਬ ਮਨਾ ਕਰ ਗਏ, ਕਹਿੰਦੇ ਵੀ ਗੁਰਦਾ ਕੀ ਗਰੰਟੀ ਲਊਗਾ, ਇਹ ਤਾਂ ਆਪ ਲੋਨ ਤੇ ਹੈ। ਇਧਰੋਂ ਦੂਜੇ ਪਾਸੇ ਖਬਰ ਆਈ ਹੈ ਕਿ ਜਲੰਧਰ ਵਾਲੇ ਐਮਐਲਏ ਸਾਹਿਬ ਘਬਰਾਏ ਫਿਰਦੇ ਨੇ, ਕਹਿੰਦੇ ਵੀ ਆ ਪਿੱਤੇ ਦਾ ਦਰਦ, ਇਹ ਕੰਟੈਂਟ ਮੇਰਾ ਹੈ, ਇਹ ਚੋਰੀ ਹੋ ਗਿਆ, ਇਹ ਤਾਂ ਮੈਂ ਅਪਲਾਈ ਕਰਨਾ ਸੀ 2-4 ਦਿਨਾਂ ਨੂੰ ਵੀ ਮੈਨੂੰ ਦਰਦ ਹੈ, ਹਸਪਤਾਲ ਦਾਖਲ ਕਰੋ, ਇਹ ਤਾਂ ਇਹਨਾਂ ਨੇ ਮੇਰਾ ਕੰਟੈਂਟ ਚੋਰੀ ਕਰ ਲਿਆ, ਮੈਂ ਤਾਂ ਕੇਸ ਕਰੂੰਗਾ।